ਅੱਗੇ ਵਧਦੇ ਹਾਂ, ਅਗਲੀ ਖਬਰ ਅੰਮ੍ਰਿਤਸਰ ਤੋਂ, ਜਿੱਥੇ ਆਮ ਆਦਮੀ ਪਾਰਟੀ ਵਰਕਰਾਂ ਦੀ ਗੁੰਡਾਗਰਦੀ ਤਸਵੀਰ ਦੇਖਣ ਨੂੰ ਮਿਲੀ ਹੈ। ਪੁਲਿਸ ਦੀ ਮੌਜੂਦਗੀ ਦੇ ਵਿੱਚ ਵਰਕਰਾਂ ਨੇ ਇੱਕ ਘਰ ਦੇ ਵਿੱਚ ਦਾਖਲ ਹੋ ਕੇ ਭੰਨਤੋੜ ਕੀਤੀ ਹੈ। ਸੀਸੀਟੀਵੀ ਦੇ ਵਿੱਚ ਹਥਿਆਰਾਂ ਸਣੇ ਨਜ਼ਰ ਆਏ ਆਪ ਵਰਕਰ। ਸੋ ਪੀੜਤ ਪਰਿਵਾਰ ਨੇ ਆਪ ਐਮਐਲਏ ਜੀਵਨ ਜੋਤ ਤੇ ਧਮਕਾਉਣ ਦੇ ਵੀ ਇਲਜ਼ਾਮ ਲਾਏ ਨੇ। ਸੋ ਖਾਸ ਤੌਰ ਤੇ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਆਪ ਵਰਕਰਾਂ ਦੀ ਜਿਹੜੀ ਗੁੰਡਾਗਰਦੀ ਤਸਵੀਰ ਦੇਖਣ ਨੂੰ ਮਿਲੀ ਹੈ, ਤਾਂ ਪੁਲਿਸ ਦੀ ਮੌਜੂਦਗੀ ਦੇ ਵਿੱਚ ਵਰਕਰਾਂ ਨੇ ਘਰ ਦੇ ਵਿੱਚ ਦਾਖਲ ਹੋ ਕੇ ਭੰਨਤੋੜ ਕੀਤੀ ਹੈ।
12 ਤਰੀਕ ਵਾਲੇ ਦਿਨ ਇਹਦਾ ਮੁੰਡੇ ਨਾਲ ਵੱਧ ਘੱਟ ਕੀਤੀ, ਪਤਾ ਨਹੀਂ ਇਹਨਾਂ ਦੀ ਕੀ ਗੱਲਬਾਤ ਹੋਈ। ਤੇ ਮੈਂ ਉਸ ਤੋਂ ਬਾਅਦ ਇਹਦੇ ਭਰਾ ਵੱਡੇ ਦਾ ਫੋਨ ਆ ਗਿਆ ਮੈਨੂੰ, ਬੱਬੇ ਦਾ, ਕਹਿੰਦਾ ਤੂੰ ਮੇਰੇ ਘਰ ਵੱਧ ਘੱਟ ਬੋਲ ਕੇ ਆਇਆ, ਅਸੀਂ ਆਉਣ ਲੱਗੇ, ਤੈਨੂੰ ਗੋਲੀ ਮਾਰ ਕੇ ਜਾਣੀ ਆ, ਤੇਰੀਆਂ ਧੀਆਂ ਭੈਣਾਂ ਚੁੱਕ ਕੇ ਲੈ ਜਾਣੀਆਂ, ਉਹ ਆ ਜੇ ਵਾ। ਤੇ ਅਸੀਂ ਘਰ ਆਪਣੇ ਅਰਮਾਨ ਨਾਲ ਬੈਠੇ, ਚਲੋ ਦਿਨ ਦਿਹਾੜਾ ਹੈਗਾ, ਅਸੀਂ ਤੇ ਮਾਫੀ ਵੀ ਮੰਗ ਕੇ ਆਏ ਹਾਂ ਦੋ ਚਾਰ ਵਾਰੀ, ਸਾਰਿਆਂ ਕੋਲ ਮਾਫੀ ਮੰਗੀ ਆ ਵੀ ਨਹੀਂ ਚਲੋ ਕੀ ਲੜਨਾ, ਸਾਡੇ ਗਰੀਬ ਬੰਦੇ, ਅਸੀਂ ਸਰੀਆ ਕੁੱਟ ਕੁੱਟ ਕੇ ਤੇ ਆਪਣੀ ਰੋਟੀ ਬਣਾਉਣ ਡਏ ਹਾਂ ਤੇ ਘਰ ਬਣਾਉਣ ਡਏ ਮਾੜਾ ਮੋਟਾ। ਇਹ ਨਾ ਜੀ ਕੋਈ ਪਤਾ ਨਹੀਂ ਲੱਗਾ ਕਿਹੜੇ ਵੇਲੇ ਪੁਲਿਸ ਆ ਗਈ ਸਾਡੇ ਘਰ, ਕਿਹੜੇ ਵੇਲੇ ਗੁੰਡੇ ਆ ਗਏ ਆ। ਅਸੀਂ ਸਭ ਫੋਟੋਜ਼ ਕਢਾਈਆਂ, ਵੀਡੀਓ ਕਢਵਾਈਆਂ, ਸਾਰਾ ਕੁਛ ਕੋਲ ਆ ਮੇਰੇ।
ਵੈਰੀਫਾਈ ਕਰ ਰਹੇ ਹਾਂ ਕਿ ਇਹ ਝਗੜਾ ਕਿਉਂ ਹੋਇਆ ਤੇ ਇਹਦਾ ਕਾਰਨ ਕੀ ਸੀ। ਤੇ ਇਸ ਤੋਂ ਇਲਾਵਾ ਦੋਵਾਂ ਪਾਰਟੀਆਂ ਨੂੰ ਜਿਹੜਾ ਵਾ ਬੁਲਾਇਆ ਗਿਆ ਵਾ ਤੇ ਬੁਲਾ ਕੇ ਜਿਹੜਾ ਵਾ ਦੋਵਾਂ ਪਾਰਟੀਆਂ ਨੂੰ ਸੁਣਿਆ ਗਿਆ ਤੇ ਇਹਦੇ ਵਿੱਚ ਜੋ ਵੀ ਵੈਰੀਫਾਈ ਕਰਕੇ ਸਾਹਮਣੇ ਆਊਗਾ, ਉਸ ਹਿਸਾਬ ਨਾਲ ਅੱਗੇ ਦੀ ਕਾਰਵਾਈ।